ਸੰਗਰੂਰ ਦੇ ਟਿੱਬੀ ਪਿੰਡ ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਨਜਾਇਜ਼ ਸ਼ਰਾਬ ਨਾਲ ਮਰੇ ਲੋਕਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਤੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਸ਼ਰੇਆਮ ਨਸ਼ਾ ਵਿਕਾ ਰਹੀ ਹੈ ਤੇ ਉਹ ਪਤਾ ਕਰਨ ਕਿ ਨਜਾਇਜ਼ ਸ਼ਰਾਬ ਕਿਸ ਦੇ ਕਹਿਣ ਤੇ ਵਿਕੀ। ਇਸ ਮੌਕੇ ਹੋਰ ਕੀ ਕੁਝ।
ਅੱਜ ਮੈਂ ਇਹ ਟਿੱਬੀ ਪਿੰਡ ਦੇ ਵਿੱਚ ਆਇਆ। ਇੱਥੇ ਚੌਦਾਂ ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ। ਜਿਹੜੀ ਸ਼ਰਾਬ ਇਹਨਾਂ ਨੇ ਖਰੀਦ ਕੇ ਪੀਤੀ, ਉਹ ਜ਼ਹਿਰ ਸਾਬਤ ਹੋਈ। ਚੌਦਾਂ ਵਿਧਵਾ ਔਰਤਾਂ ਨੂੰ ਮਿਲਿਆ, ਚੌਦਾਂ ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ, ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅੱਜ ਅਨਾਥ ਹੋ ਗਏ ਹੈ। ਤੇ ਸੁਣਵਾਈ ਕੋਈ ਨਹੀਂ ਹੈ, ਗਰੀਬ ਦੀ ਸੁਣਵਾਈ ਕੋਈ ਨਹੀਂ। ਡੰਗਰ ਵੀ ਮਰ ਜੇ ਨਾ, ਉਹਦਾ ਵੀ ਮੁਆਵਜ਼ਾ ਮਿਲਦਾ ਹੈ। ਆ ਹੁਣ ਹੜ੍ਹ ਆਏ ਸੀ, ਉਹਦੇ 'ਚ ਡੰਗਰ ਮਰੇ, ਮੁਆਵਜ਼ਾ ਮਿਲ ਗਿਆ। ਆ ਸਰਕਾਰੀ ਜ਼ਹਿਰ ਬੋਤਲਾਂ 'ਚ ਪਾ ਕੇ ਦਿੱਤੀ, ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਨੌਕਰੀ ਨਹੀਂ। ਤਿੰਨ ਕੁੜੀਆਂ, ਇੱਕ ਮੁੰਡਾ ਬਿਮਾਰ ਹੈ, ਕਮਾਊ ਕੋਈ ਨਹੀਂ ਹੈ, ਲੇਕਿਨ ਸਰਕਾਰ ਕੋਈ ਬਾਂਹ ਨਹੀਂ ਫੜ ਰਹੀ। ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਕਮਾ ਸ਼ਰਾਬ ਦਾ, ਉਹਦੇ ਹਲਕੇ ਦਾ ਪਿੰਡ ਹੋਵੇ, ਔਰ ਹੁਣ ਕਹਿੰਦੇ ਨਜਾਇਜ਼ ਸ਼ਰਾਬ ਵਿਕਦੀ ਸੀ। ਬਈ ਫਿਰ ਵਿਕਵਾਉਂਦਾ ਕੌਣ ਹੈ? ਕਿਆ ਤੁਹਾਡੀ ਕਿਆ ਯੋਗਦਾਨ ਹੈ ਇਹਦੇ ਵਿੱਚ? ਕਿਆ ਤੁਹਾਡਾ ਹਿੱਸਾ ਪੱਤੀ ਹੈ? ਤੁਹਾਡੀ ਸ਼ਹਿ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ? ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ ਵਿਕਦੀ ਰਹੀ ਹੈ? ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਕ ਰਿਹਾ ਆ? ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ, ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮਿਲੇ, ਚਿੱਟਾ ਮਿਲੀ ਜਾਂਦਾ ਸਾਰਿਆਂ ਨੂੰ। ਇਹ ਜਿਹੜਾ ਕੁਝ ਹੋਇਆ, ਜਿੰਨੀ ਨਜਾਇਜ਼ ਸ਼ਰਾਬ ਬਣ ਰਹੀ ਹੈ ਔਰ ਵਿਕ ਰਹੀ ਹੈ, ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ। ਬਿਲਕੁਲ ਨਜਾਇਜ਼ ਹੋ ਰਿਹਾ ਹੈ। ਗਰੀਬ ਦੀ ਕੋਈ ਸੁਣਵਾਈ ਨਹੀਂ। ਗਰੀਬਾਂ ਦੇ ਇੱਕੀ ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ। ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਹੈ, ਇੱਥੇ ਦੇ ਨੁਮਾਇੰਦਿਆਂ ਪਰ ਹੋਣਾ ਚਾਹੀਦਾ ਹੈ, ਕਤਲ ਦਾ ਮੁਕੱਦਮਾ ਹੋਣਾ ਚਾਹੀਦਾ। ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ, ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ। ਕੋਈ ਨੌਕਰੀ ਦੀ ਗੱਲ ਨਹੀਂ ਕਰੀ, ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ। ਥੱਲੇ ਨੂੰ ਹੱਥ ਕਰਕੇ ਕਿਸੇ ਨੂੰ ਪੰਜਾਹ ਹਜ਼ਾਰ ਦੇ ਰਹੇ, ਕਿਸੇ ਨੂੰ ਲੱਖ ਦੇ ਰਹੇ, ਕਿਸੇ ਨੂੰ ਦੋ ਲੱਖ ਦੇ ਰਹੇ, ਤੁਸੀਂ ਬੋਲੋ ਨਾ, ਆ ਤੁਹਾਨੂੰ ਦੇ ਤੇ। ਕਿਉਂ ਬਈ?
ਤੁਹਾਡੀ ਨਜਾਇਜ਼ ਸ਼ਰਾਬ ਦੇ ਨਾਲ, ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ, ਉਹਨਾਂ ਨੂੰ ਪੂਰਾ ਮੁਆਵਜ਼ਾ ਦਿਓ।
ਅੱਜ ਅਕਾਲੀ ਦਲ ਨੇ ਜਿਹੜਾ ਪ੍ਰੋਟੈਸਟ ਕੀਤਾ, ਉਹਨਾਂ ਨੇ ਡੀ ਸਾਹਿਬ ਨੂੰ ਕਿਹਾ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਭਾਵੇਂ ਅਸੀਂ ਅਕਾਲੀ ਦਲ ਆ ਭਾਵੇਂ ਕਾਂਗਰਸ ਆ, ਆਪੋ ਲਿਖਤੀ ਲੈ ਲਓ ਪਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ, ਅਸੀਂ ਕਿੰਤੂ ਪਰੰਤੂ ਨਹੀਂ ਕਰਾਂਗੇ।
ਮੈਂ ਇਹੀ ਕਹਿ ਰਿਹਾ, ਇੱਕ ਜਾਨ ਚਲੇ ਗਈ ਹੈ, ਇਹਦੇ 'ਚ ਕੋਡ ਆਫ ਕੰਡਕਟ ਕੋਈ ਨਹੀਂ, ਬਹਾਨੇਬਾਜ਼ੀ ਹੈ। ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ, ਬਸ ਸੋਚ ਮਾੜੀ ਹੈ, ਮਾਨਸਿਕਤਾ ਮਾੜੀ ਹੈ। ਕੋਈ ਕੋਡ ਆਫ ਕੰਡਕਟ ਮੂਹਰੇ ਨਹੀਂ ਅੜਦਾ। ਮੈਂ ਕੋਲ ਖੜਦਾ, ਸਾਡੀ ਪਾਰਟੀ ਦਾ ਪ੍ਰਧਾਨ ਖੜ ਜਾਏਗਾ, ਅਸੀਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ, ਸਭ ਨੂੰ ਬੇਨਤੀ ਕਰ ਲਾਂਗੇ। ਅਸੀਂ ਅਸੀਂ ਵੀ ਲਿਖ ਕੇ ਦਿੰਦੇ, ਐਫੀਡੇਵਿਟ ਦਿੰਦੇ ਕਿ ਇਹਦੇ 'ਚ ਕੋਈ ਕੋਡ ਆਫ ਕੰਡਕਟ ਨਹੀਂ ਹੁੰਦਾ, ਇਹਨਾਂ ਗਰੀਬਾਂ ਨੂੰ ਪੈਸੇ ਦਿਓ।
ਤੁਹਾਡੀ ਪਾਰਟੀ ਕੀ ਕਰੂਗੀ ਜੇ ਨਹੀਂ ਦਿੰਦੀ ਹੈ ਜੀ ਸਰਕਾਰ?
ਮੈਂ ਤਾਂ ਪਹਿਲਾਂ ਕਹਿ ਚੁੱਕਿਆ ਕਿ ਸਮਾਂ ਬਦਲਦਾ ਰਹਿੰਦਾ ਹੈ।
ਨਹੀਂ ਨਹੀਂ ਨਹੀਂ, ਸਰਕਾਰ ਆਊਗੀ ਉਦੋਂ ਦੀ ਗੱਲ ਨਹੀਂ ਕਰ ਰਹੇ ਜੀ, ਹੁਣ ਕੀ ਕਰੋਗੇ?
ਯਾਰ ਗੱਲ ਸੁਣੋ, ਅੱਜ ਵੀ ਜੋ ਜਿੰਨਾ ਅਸੀਂ ਖੜ ਸਕੇ ਪਰਿਵਾਰ ਦੇ ਨਾਲ ਖੜਾਂਗੇ, ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰਾਂ ਦੇ ਨਾਲ ਜੋ ਇਹਨਾਂ ਦਾ ਬਣਦਾ ਹੱਕ ਹੈ।